2019 ਤੋਂ ਬਾਅਦ ਦੁਨੀਆ ਤੇ ਇੱਕ ਬਹੁਤ ਵੱਡੀ ਮਹਾਮਾਰੀ ਫੈਲੀ, ਜਿਸ ਨੂੰ ਕਰੋਨਾ ਜਾਂ ਕੋਵਿਡ-19 ਦੇ ਨਾਂ ਨਾਲ ਜਾਣਿਆ ਗਿਆ। ਮੇਰੇ ਖਿਆਲ ਦੇ ਵਿੱਚ ਸਦੀ ਦੀ ਸਭ ਤੋਂ ਵੱਡੀ ਤੇ ਹੁਣ ਤੱਕ ਦੀ ਸਭ ਤੋਂ ਵੱਡੀ ਜਿਹੜੀ ਹੈਗੀ ਆ ਮਨੁੱਖਤਾ ਦੀ ਮਾਰ ਇਸ ਨੂੰ ਆਪਾਂ ਕਹਿ ਸਕਦੇ ਹਾਂ। ਕੋਵਿਡ ਨੇ ਜਿੱਥੇ ਸਾਨੂੰ ਸਰੀਰਕ ਤੌਰ ਤੇ ਸਾਡੀਆਂ ਜਾਨਾਂ ਦਾ ਨੁਕਸਾਨ ਕੀਤਾ, ਉੱਥੇ ਸਾਨੂੰ ਆਰਥਿਕ ਤੌਰ ਤੇ ਵੀ ਬਿਲਕੁਲ ਕੱਖੋਂ ਹੌਲੇ ਕਰਤਾ। ਬਹੁਤ ਸਾਰੇ ਲੋਕਾਂ ਦੇ ਰੁਜ਼ਗਾਰ ਖੁੱਸ ਗਏ, ਬਹੁਤ ਸਾਰੇ ਲੋਕ ਆਪਣੀਆਂ ਜਾਨਾਂ ਗਵਾ ਗਏ ਤੇ ਉਸ ਤੋਂ ਬਾਅਦ ਹਾਲੇ ਤੱਕ ਲੋਕ ਪੈਰਾਂ ਸਿਰ ਨਹੀਂ ਹੋਏ। ਕਰੋਨਾ ਲਗਭਗ 2 ਸਾਲ ਦੇ ਕਰੀਬ ਇਹ ਦੌਰ ਰਿਹਾ ਤੇ 2 ਸਾਲ ਦੇ ਦੌਰ ਦੇ ਵਿੱਚ ਲੋਕਾਂ ਨੇ ਬਹੁਤ ਕੁਝ ਝੱਲਿਆ, ਪਰ ਇਸੇ ਦੌਰਾਨ ਲੋਕਾਂ ਦੇ ਵਿੱਚ ਇੱਕ ਇਹ ਸੀ ਵੀ ਇਹ ਬਿਮਾਰੀ ਜਿਹੜੀ ਆਈ ਆ, ਇਹਦੀ ਦਵਾਈ ਕਦੋਂ ਆਊਗੀ? ਤਾਂ ਭਾਰਤ ਦੇ ਵਿੱਚ ਦਵਾਈ ਆਉਂਦੀ ਆ, ਕੋਵੈਕਸੀਨ ਤੇ Covishield ਦੋ ਇਹ ਦਵਾਈਆਂ ਸਾਡੇ ਵਿੱਚ ਆਉਂਦੀਆਂ ਨੇ ਤੇ ਨਾਲ ਦੀ ਨਾਲ ਜਿਹੜਾ ਹੈਗਾ ਲੋਕਾਂ ਨੂੰ ਇੱਕ ਰਾਹਤ ਮਿਲਦੀ ਹੈ ਵੀ ਹਾਂਜੀ, ਇੱਕ ਦਵਾਈ ਆ ਗਈ ਆ, ਇਹ ਸਾਨੂੰ ਕਰੋਨਾ ਤੋਂ ਬਚਾਏਗੀ। ਬਹੁਤ ਵੱਡੀ ਮਾਤਰਾ ਦੇ ਵਿੱਚ ਲੋਕਾਂ ਨੇ ਦਵਾਈ ਲਗਵਾਈ, ਲੋਕਾਂ ਨੂੰ ਦਵਾਈ ਲਗਵਾਉਣ ਲਈ ਪ੍ਰੇਰਿਤ ਕੀਤਾ ਗਿਆ, ਜਾਗਰੂਕ ਕੀਤਾ ਗਿਆ। ਬਹੁਤ ਸਾਰੇ ਜਿਹੜੇ ਸਰਕਾਰੀ ਮੁਲਾਜ਼ਮ ਸਨ, ਜਿਨ੍ਹਾਂ ਨੂੰ ਇਹ ਕਿਹਾ ਗਿਆ ਕਿ ਜੇਕਰ ਕੋਈ ਦਵਾਈ ਨਹੀਂ ਲਗਵਾਏਗਾ ਤਾਂ ਉਹਦੀਆਂ ਤਨਖਾਹਾਂ ਰੋਕ ਦਿੱਤੀਆਂ ਜਾਣਗੀਆਂ। ਜਿਨ੍ਹਾਂ ਨੇ ਵਿਦੇਸ਼ਾਂ 'ਚ ਜਾਣਾ ਸੀ, ਫਲਾਈਟਸ ਦੀ ਪ੍ਰੋਬਲਮ ਆਈ, ਵੀਜ਼ਾ ਨਹੀਂ ਮਿਲਦਾ ਸੀ, ਹੋਰ ਬਹੁਤ ਸਾਰੀਆਂ ਸਮੱਸਿਆਵਾਂ। ਹਰ ਸਰਕਾਰੀ ਗੈਰ ਸਰਕਾਰੀ ਅਦਾਰੇ ਦੇ ਵਿੱਚ ਜਿਨ੍ਹਾਂ ਨੇ ਵੈਕਸੀਨ ਨਹੀਂ ਲਗਵਾਈ ਸੀ, ਉਹਨਾਂ ਦੀ ਐਂਟਰੀ ਬੰਦ ਕੀਤੀ ਗਈ। ਉਸ ਵਕਤ ਵੀ ਮੀਡੀਆ ਦੇ ਵਿੱਚ ਇਹ ਬਹੁਤ ਚਰਚਾ ਸੀ ਵੀ ਇਸ ਦਵਾਈ ਨੂੰ ਬਿਨਾਂ ਕੋਈ ਇਹਦਾ ਟੈਸਟ ਕੀਤਿਆਂ, ਬਿਨਾਂ ਕੋਈ ਇਹਦੀ ਪ੍ਰੀਖਿਆ ਲਿਆਂ ਵੀ ਇਹ ਦਵਾਈ ਕਿਹੋ ਜਿਹੀ ਆ, ਸਾਈਡ ਇਫੈਕਟ ਨਾ ਕੋਈ ਇਹਦਾ ਹੋ ਜੇ, ਇੱਕਦਮ ਲਿਆ ਕੇ ਲੋਕਾਂ ਦੇ ਲਾਉਣੀ ਸ਼ੁਰੂ ਕਰਤੀ। ਮੀਡੀਆ ਦੇ ਵਿੱਚ ਬਹੁਤ ਚਰਚਾ ਹੋਈ, ਬਹੁਤ ਸਾਰੇ ਸਿਹਤ ਨਾਲ ਜੁੜੇ ਹੋਏ ਡਾਕਟਰ ਮਾਹਿਰਾਂ ਨੇ ਇਸ ਦੇ ਉੱਪਰ ਸਵਾਲ ਉਠਾਏ, ਪਰ ਨਹੀਂ ਜੀ, ਲੋਕਾਂ ਦੇ ਧੜਾ ਧੜ ਧੜਾ ਧੜ ਜਿਹੜਾ ਹੈਗਾ ਵੈਕਸੀਨ ਲਗਾਉਣੀ ਸ਼ੁਰੂ ਕੀਤੀ। ਔਰ ਜਿਹੜੇ ਵੈਕਸੀਨ ਦੇ ਸਰਟੀਫਿਕੇਟ ਸਨ, ਜਿਨ੍ਹਾਂ ਨੇ ਆਪਣੇ ਵਰਗੇ ਮਾਤੜਾਂ ਨੇ ਇਹ ਦਵਾਈ ਲਗਾਈ, ਜਿਨ੍ਹਾਂ ਨੂੰ ਇੱਕ ਸਰਟੀਫਿਕੇਟ ਦਿੱਤਾ ਜਾਂਦਾ ਸੀ ਸਿਹਤ ਵਿਭਾਗ ਵੱਲੋਂ, ਹਸਪਤਾਲ ਵੱਲੋਂ, ਉਸ ਵੈਕਸੀਨ ਦੇ ਉੱਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਤਸਵੀਰ ਵੀ ਲਾਈ ਗਈ। ਸ਼ਾਇਦ ਕਿਤੇ ਨਾ ਕਿਤੇ ਇਹਨੂੰ ਦੂਜੇ ਪੱਖ ਤੋਂ ਦੇਖਿਆ ਜਾਵੇ ਕਿ ਇਹ ਇੱਕ ਚੋਣ ਪ੍ਰਚਾਰ ਵਾਲੇ ਪਾਸੇ ਵੀ ਜਾਂਦਾ ਸੀਗਾ। ਸਰਕਾਰ ਨੇ ਪੂਰਾ ਕ੍ਰੈਡਿਟ ਲਿਆ, ਸਰਕਾਰ ਨੇ ਪੂਰਾ ਕ੍ਰੈਡਿਟ ਲਿਆ ਵੀ ਪ੍ਰਧਾਨ ਮੰਤਰੀ ਸਾਹਿਬ ਦੀ ਫੋਟੋ ਲਾਈ ਜਾਵੇ। ਪਰ ਹੁਣ ਇਸ ਵੈਕਸੀਨ ਦੇ ਉੱਪਰ ਸਵਾਲ ਉੱਠਣੇ ਸ਼ੁਰੂ ਹੋ ਗਏ। ਸਵਾਲ ਇਸ ਕਰਕੇ ਕਿ ਪਿਛਲੇ ਲੰਬੇ ਸਮੇਂ ਤੋਂ ਦੇਸ਼ ਦੇ ਵਿੱਚ ਹਾਰਟ ਅਟੈਕ ਔਰ ਬ੍ਰੇਨ ਸਟ੍ਰੋਕ ਦੇ ਬਹੁਤ ਸਾਰੇ ਮਾਮਲੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਨੌਜਵਾਨ ਉਮਰ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੂੰ ਹਾਰਟ ਅਟੈਕ ਹੋ ਰਹੇ ਨੇ। ਹਾਰਟ ਅਟੈਕ ਕਰਕੇ ਬਹੁਤ ਸਾਰੀਆਂ ਕੀਮਤੀ ਜਾਨਾਂ ਚਲੀਆਂ ਗਈਆਂ, ਬ੍ਰੇਨ ਸਟ੍ਰੋਕ ਹੋ ਰਹੇ ਨੇ, ਹੋਰ ਵੀ ਬਹੁਤ ਸਾਰੇ ਜਿਹੜੇ ਹੈਗੇ ਨੇ ਇਹਦੇ ਸਾਈਡ ਇਫੈਕਟ ਬਾਡੀ ਤੇ ਸਾਹਮਣੇ ਆ ਰਹੇ ਆ। ਤਾਂ ਉਸ ਤੋਂ ਬਾਅਦ ਜਦੋਂ ਇਸ ਦਵਾਈ ਤੇ ਚਰਚਾ ਹੋਈ ਤਾਂ ਇਸ ਦਵਾਈ ਦੇ ਜਿਹੜੇ ਬਣਾਉਣ ਵਾਲੇ ਨੇ, ਪਹਿਲਾਂ ਤਾਂ ਆਪਾਂ ਗੱਲ ਕਰੀਏ ਜਿਨ੍ਹਾਂ ਨੇ ਇਹ ਦਵਾਈ ਬਣਾਈ ਆ। ਦੋ ਦਵਾਈਆਂ ਭਾਰਤ ਦੇ ਵਿੱਚ ਬਣੀਆਂ। ਪਹਿਲੀ ਹੈ ਕੋਵਾਸ਼ੀਲਡ। Covishield ਜਿਹੜੀ ਦਵਾਈ ਆ, ਉਹ ਭਾਰਤ ਨੇ ਬਣਾਈ ਆ, ਭਾਰਤ ਬਾਇਓਟੈਕ ਕੰਪਨੀ ਨੇ ਬਣਾਈ ਹੈ, ਇਸ ਦਵਾਈ ਨੂੰ ਬਣਾਇਆ। ਤੇ ਦੂਸਰੀ ਹੈ ਕੋਵੈਕਸਿਨ। ਕੋਵੈਕਸਿਨ ਜਿਹੜੀ ਦਵਾਈ ਆ, ਉਹ ਵੀ ਭਾਰਤ 'ਚ ਹੀ ਬਣੀ ਆ। ਭਾਰਤ ਦੀ ਹੀ company Serum Institute of India ਨੇ ਇਹਨੂੰ ਬਣਾਇਆ। ਪਰ ਇਹਦਾ ਜਿਹੜਾ ਫਾਰਮੂਲਾ, ਇਹਦਾ ਫਾਰਮੂਲਾ ਕਿੱਥੋਂ ਆਇਆ? ਇਹਦਾ ਫਾਰਮੂਲਾ ਵਿਦੇਸ਼ ਦੇ ਵਿੱਚੋਂ AstraZeneca ਇੱਕ ਕੰਪਨੀ ਹੈ, ਉੱਥੋਂ ਇਹ ਫਾਰਮੂਲਾ ਲਿਆ ਗਿਆ। ਤਾਂ ਦੱਸ ਦਈਏ ਕਿ ਜਿਹੜੀ Covishield ਹੈ ਤੇ ਕੋਵੈਕਸੀਨ ਆ, ਦੋਨੇ ਬਣੀਆਂ ਭਾਰਤ ਦੇ ਵਿੱਚ ਹੀ ਆ। Covishield ਨੂੰ ਭਾਰਤੀ ਬਾਇਓਟੈਕ ਕੰਪਨੀ ਨੇ ਬਣਾਇਆ ਤੇ ਕੋਵੈਕਸੀਨ ਨੂੰ ਸਿਰਮ ਇੰਸਟੀਚਿਊਟ ਆਫ ਇੰਡੀਆ ਨੇ ਬਣਾਇਆ। ਪਰ ਸਿਰਮ ਇੰਸਟੀਚਿਊਟ ਆਫ ਇੰਡੀਆ ਨੇ ਜਿਹੜਾ ਇਹਦਾ ਫਾਰਮੂਲਾ ਲਿਆ, ਉਹ AstraZeneca ਤੋਂ ਲਿਆ। ਤੇ ਹੁਣ AstraZeneca ਨੇ ਇਹ ਕਬੂਲ ਕੀਤਾ ਆਪਣੇ ਕਬੂਲਨਾਮੇ ਦੇ ਵਿੱਚ ਕਿ ਸਾਡੀ ਮੈਡੀਸਨ ਦੇ ਵਿੱਚ ਅਸੀਂ ਮੰਨਦੇ ਹਾਂ ਕਿ ਕੋਈ ਇਸ ਤਰ੍ਹਾਂ ਦਾ ਕੋਈ ਕੈਮੀਕਲ ਜਾਂ ਕੋਈ ਇਸ ਤਰ੍ਹਾਂ ਦਾ ਤੱਤ ਹੋ ਸਕਦਾ ਹੈ ਜਿਹਦੇ ਨਾਲ ਸਮਾਜ ਦੇ ਵਿੱਚ, ਜਿਹਦੇ ਨਾਲ ਦੁਨੀਆ ਦੇ ਵਿੱਚ ਜਿਹੜੇ ਹਾਰਟ ਅਟੈਕ ਨੇ ਤੇ ਸਾਰੇ ਇਹ ਬ੍ਰੇਨ ਸਟ੍ਰੋਕ ਨੇ, ਇਹ ਵੱਧ ਰਹੇ ਨੇ। ਉਹਨਾਂ ਨੇ ਗੱਲ ਕਬੂਲੀ ਆ। ਤਾਂ ਇਸ ਤੋਂ ਬਾਅਦ ਜਿਹੜਾ ਹੁਣ ਇੱਕ ਪੱਖ ਦੇਖਿਆ ਜਾ ਰਿਹਾ ਕਿ AstraZeneca ਨੇ ਆਪਣੀ ਸਾਰੀ ਜਿਹੜੀ ਇਹ ਮੈਡੀਸਨ ਆ, ਪੂਰੀ ਦੁਨੀਆ ਦੇ ਵਿੱਚੋਂ, ਭਾਰਤ ਸਮੇਤ ਬਾਕੀ ਦੇਸ਼ਾਂ ਦੇ ਵਿੱਚੋਂ ਵੀ ਉਹਨਾਂ ਨੇ ਵਾਪਸ ਮੰਗਵਾ ਲਈ ਹੈ ਮੈਡੀਸਨ। ਉਹਨਾਂ ਨੇ ਗੱਲ ਕਬੂਲੀ ਕਿ ਸਾਡੇ ਤੋਂ ਕਿਤੇ ਨਾ ਕਿਤੇ ਹੋ ਸਕਦਾ ਦਵਾਈ ਬਣਾਉਣ ਵੇਲੇ ਕੋਈ ਇਸ ਤਰ੍ਹਾਂ ਦਾ ਕੋਈ ਊਣਤਾਈ ਰਹਿ ਗਈ ਹੋਵੇ ਜਾਂ ਕੋਈ ਸਾਡੀ ਮੈਡੀਸਨ ਦੇ ਕੋਈ ਸਾਈਡ ਇਫੈਕਟ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਹੋਣ ਜਿਹਦੇ ਨਾਲ ਬ੍ਰੇਨ ਸਟ੍ਰੋਕ ਤੇ ਹਾਰਟ ਅਟੈਕ ਵੱਧ ਰਹੇ ਨੇ। ਇਹ ਗੱਲ AstraZeneca ਨੇ ਕਬੂਲੀ ਆ। ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਸਿਰਮ ਇੰਸਟੀਚਿਊਟ ਆਫ ਇੰਡੀਆ ਨੇ ਵੀ ਇਹ ਗੱਲ ਕਬੂਲੀ ਆ ਕਿ ਅਸੀਂ ਇਹ ਮੈਡੀਸਨ ਜਿਹੜੀ ਹੈਗੀ ਆ ਲੋਕਾਂ ਨੂੰ ਹੁਣ ਲਗਾਉਣ ਤੋਂ ਜਿਹੜੀ ਹੈਗੀ ਆ ਰਿਕਮੈਂਡ ਨਹੀਂ ਕਰਦੇ, ਤੇ ਸਾਰੀ ਜਿਹੜੀ ਮੈਡੀਸਨ ਹੈ ਜਿੰਨੀ ਮਾਰਕੀਟ ਦੇ ਵਿੱਚ ਪਈ ਹੈ, ਇਹ Covishield ਤੇ ਕੋਵੈਕਸਿਨ ਜਿਹੜੀਆਂ ਇਹ ਦੋ ਮੈਡੀਸਨਾਂ ਜਿਹੜੀਆਂ ਪਈਆਂ ਨੇ ਮਾਰਕੀਟ ਦੇ ਵਿੱਚ ਮੈਡੀਕਲ ਸਟੋਰਾਂ ਤੇ, ਇਹਨਾਂ ਨੂੰ AstraZeneca ਨੇ ਇਹਨਾਂ ਨੂੰ ਵਾਪਸ ਮੰਗਵਾ ਲਿਆ। ਤੇ ਕਿਤੇ ਨਾ ਕਿਤੇ ਸਾਈਡ ਇਫੈਕਟਸ ਨੂੰ ਦੇਖਦਿਆਂ ਇਸ ਦੇ ਉੱਪਰ ਹੁਣ ਅੱਗੇ ਸੁਪਰੀਮ ਕੋਰਟ ਕੀ ਰੁਖ ਲੈਂਦੀ ਆ ਜਾਂ ਵਰਲਡ ਪੱਧਰ ਤੇ ਜਿਹੜੀਆਂ ਕੋਰਟਸ ਬਣੀਆਂ ਹੋਈਆਂ ਨੇ ਉਹ ਇਸ ਦੇ ਉੱਪਰ ਕੀ ਫੈਸਲਾ ਲੈਂਦੀਆਂ ਨੇ, ਉਹ ਹਲੇ ਦੇਖਣਾ ਹੋਵੇਗਾ। ਤਾਂ ਅੱਜ ਦੀ ਘੜੀ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਬਹੁਤ ਵੱਡੀ ਇੱਕ ਚਰਚਾ ਛਿੜੀ ਹੋਈ ਆ। ਲੋਕ ਇਸ ਗੱਲ ਨੂੰ ਵੱਡੇ ਪੱਧਰ ਤੇ ਵੇਖ ਰਹੇ ਆ ਕਿ ਇੱਕ ਵੈਕਸੀਨ ਜਿਹਦਾ ਪਹਿਲਾਂ ਕੋਈ ਟੈਸਟ ਵੀ ਨਹੀਂ ਕੀਤਾ ਗਿਆ, ਬਿਮਾਰੀ ਕੋਵਿਡ ਦਾ ਜਿਹੜਾ ਬਹਾਨਾ ਜਾਂ ਕੋਵਿਡ ਦੇ ਸਮੇਂ ਜਿਹੜਾ ਇੱਕ ਉਸ ਵੇਲੇ ਦੌਰ ਚੱਲ ਰਿਹਾ ਸੀ, ਉਸ ਦੌਰ ਦੇ ਵਿੱਚ ਲਿਆ ਕੇ ਸਿੱਧੀ ਮਨੁੱਖਾਂ ਦੇ ਉੱਪਰ ਲਾ ਦਿੱਤੀ ਤੇ ਇਸ ਦਾ ਕੋਈ ਟੈਸਟ ਵੀ ਨਹੀਂ ਕੀਤਾ ਗਿਆ, ਤੇ ਇਹਦੀ ਇੱਕ ਵੱਡੀ ਚਰਚਾ ਛਿੜੀ ਹੋਈ ਆ। ਕਿਤੇ ਨਾ ਕਿਤੇ ਕਹਿ ਸਕਦੇ ਆ ਸਰਕਾਰ ਵੀ ਇਹਦੇ ਵਿੱਚ ਕਸੂਤੀ ਘਿਰਦੀ ਨਜ਼ਰ ਆ ਰਹੀ ਆ। ਤਾਂ ਇੱਕ ਪੱਖ ਹੋਰ ਦੇਖਣ ਨੂੰ ਮਿਲ ਰਿਹਾ, ਜਿਹੜੇ ਸਰਟੀਫਿਕੇਟਾਂ ਦੇ ਉੱਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤਸਵੀਰ ਲੱਗੀ ਸੀ, ਹੁਣ ਪਿਛਲੇ ਦਿਨੀ ਸਰਟੀਫਿਕੇਟਾਂ ਦੇ ਉੱਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਉਹ ਤਸਵੀਰ ਵੀ ਹਟਾ ਦਿੱਤੀ ਆ। ਤਾਂ ਕਿਤੇ ਨਾ ਕਿਤੇ ਸਾਰੇ ਪੱਖ ਚਰਚਾ ਦੇ ਵਿੱਚ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਫਾਰਮੂਲੇ ਨੂੰ ਬਣਾਉਣ ਵਾਲੀ ਕੰਪਨੀ AstraZeneca ਜਾਂ Covishield ਜਾਂ ਭਾਰਤੀ ਬਾਇਓਟੈਕ ਕੰਪਨੀ ਜਾਂ ਸਿਰਮ ਇੰਸਟੀਚਿਊਟ ਆਫ ਇੰਡੀਆ ਦੀਆਂ ਕੀ ਸਟੇਟਮੈਂਟਸ ਆਉਂਦੀਆਂ ਨੇ, ਉਹ ਕੀ ਫੈਸਲਾ ਲੈਂਦੇ ਨੇ। ਕਬੂਲਨਾਮਾ ਤਾਂ ਉਹਨਾਂ ਨੇ ਕਰ ਲਿਆ, ਪਰ ਇਸ ਤੋਂ ਅੱਗੇ ਉਹ ਕੀ ਕਹਿੰਦੇ ਨੇ, ਇਹ ਦੇਖਣਾ ਹੋਵੇਗਾ। ਫਿਲਹਾਲ ਅੱਜ ਦੀ ਘੜੀ ਸਮਾਜ ਦੇ ਵਿੱਚ, ਲੋਕਾਂ ਦੇ ਵਿੱਚ ਜਿਹੜਾ ਹੈਗਾ ਇਸ ਨੂੰ ਲੈ ਕੇ ਵੱਡੀ ਚਰਚਾ ਤੇ ਲੋਕਾਂ ਦੇ ਵਿੱਚ ਜਿਹੜੇ ਹੈਗੇ ਆ ਬ੍ਰੇਨ ਸਟ੍ਰੋਕ ਤੇ ਹਾਰਟ ਅਟੈਕ ਦੇ ਵੱਡੇ ਮਸਲੇ ਦੇਖਣ ਨੂੰ ਮਿਲ ਰਹੇ ਨੇ। ਇਸ ਤਰ੍ਹਾਂ ਦੀ ਜਾਣਕਾਰੀ ਜਾਣਨ ਦੇ ਲਈ ਜੁੜੇ ਰਹੋ On Point ਦੇ ਨਾਲ। ਧੰਨਵਾਦ।